ਸਰ, ਐਕਚੁਅਲੀ ਇਹ ਮੇਰੇ ਬ੍ਰਦਰ ਨੇ ਮੈਨੂੰ ਗਿਫਟ ਕੀਤਾ ਸੀਗਾ ਫੋਨ ਦੋ ਹਜ਼ਾਰ ਤੇਈ ਦੇ ਵਿੱਚ, ਤੇ ਦੋ ਹਜ਼ਾਰ ਤੇਈ ਲਾਸਟ ਵਿੱਚ my brother has passed away. ਤੇ ਉਸ ਤੋਂ ਬਾਅਦ ਇਹ ਜ- ਹੁਣ ਜਨਵਰੀ ਦੇ ਵਿੱਚ ਮੇਰਾ ਫੋਨ ਮੇਰੇ ਕੋਲੋਂ ਕਿਸੇ ਨੇ ਖੋਹ ਲਿਆ ਸੀਗਾ ਨੀਅਰ ਬਾਈ ਰਵਿੰਦਰ ਹਸਪੀਟਲ, ਤੇ ਮੈਂ ਐਕਚੁਅਲੀ ਕੋਰਟ ਤੋਂ ਹੀ ਵਾਪਸ ਆਂਦੀ ਪਈ ਸੀਗੀ, ਤੇ ਮੈਂ ਮੈਂ ਬਹੁਤ ਹੈਰਾਨ ਕਿ ਮਤਲਬ ਮੇ ਵੀ ਇੱਕ ਐਡਵੋਕੇਟ ਕੋਲੋਂ ਹੀ, ਐਜ਼ I have told ਕਿ ਮੈਂ ਐਡਵੋਕੇਟ ਹਾਂ, ਬਟਾਲਾ ਬਾਰ ਐਸੋਸੀਏਸ਼ਨ ਦੀ ਮੈਂਬਰ ਹਾਂ, ਤੇ ਮੈਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ ਕਿ ਮੇਰੇ ਕੋਲੋਂ ਵੀ ਫੋਨ ਖੋਇਆ ਗਿਆ।
ਤਾਂ ਇਹ ਵੀ ਜ਼ਰੂਰ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਅਸੀਂ ਫੰਕਸ਼ਨ ਕਰ ਰਹੇ ਨੇ, ਤਾਂ ਕੋਲ ਕਾਫੀ ਸਾਰੀ ਸ਼ਿਕਾਇਤਾਂ ਆਉਂਦੀਆਂ ਸੀਗੀਆਂ, ਜਿਹਦੇ ਵਿੱਚ ਲੋਕੀ ਸਾਡੇ ਕੋਲ ਆ ਕੇ।
ਤੇ ਮੈਂ ਤਾਂ ਬਿਲਕੁਲ ਹੀ ਉਮੀਦ ਛੱਡ ਦਿੱਤੀ ਸੀਗੀ ਕਿ ਮੈਨੂੰ ਨਹੀਂ ਸੀ ਲੱਗਾ ਕਿ ਮੈਨੂੰ ਫੋਨ ਵਾਪਸ ਮਿਲੇਗਾ। ਪਰ ਜਦੋਂ ਅਸੀਂ ਕੰਪਲੇਂਟ ਕੀਤੀ ਸਾਈਬਰ ਬ੍ਰਾਂਚ 'ਚ, ਤੇ ਮੈਂ ਮਤਲਬ ਮੈਂ ਫਿਰ ਵੀ ਹੋਪ ਛੱਡੀ ਹੋਈ ਸੀਗੀ, ਬਟ ਰੀਸੈਂਟਲੀ ਥੋੜ੍ਹੇ ਮਤਲਬ ਅ ਕਪਲ ਆਫ ਡੇਜ਼ ਬੈਕ ਮੈਨੂੰ ਫੋਨ ਆਇਆ ਕਿ ਤੁਹਾਡਾ ਫੋਨ ਵਾਪਸ ਮਿਲ ਗਿਆ। ਤੇ ਮੈਂ ਮੈਂ ਉਸ ਤੋਂ ਬਾਅਦ, ਜਿਵੇਂ ਮੈਂ ਪਹਿਲਾਂ ਵੀ ਸਟੋਰੀ ਦੱਸੀ ਹੈ, ਕਿ ਮੈਂ ਇਹਨਾਂ ਨੂੰ ਕਿਹਾ ਕਿ ਸ਼ਾਇਦ ਇਹ ਸਕੈਮ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਹੈ ਨਾ ਫੋਨ ਵਾਕਈ ਮਿਲਿਆ। ਮੈਂ ਬਹੁਤ ਜਾਣਿਆਂ ਤੋਂ ਕਨਫਰਮ ਕੀਤਾ ਤੇ ਉਹਨਾਂ ਨੇ ਕਿਹਾ ਨਹੀਂ ਜੀ। ਇੱਕ ਇਹਨਾਂ ਨੇ ਮੈਂਸ਼ਨ ਕੀਤਾ ਸੀਰੀਅਲ ਨੰਬਰ। ਸਪੈਸ਼ਲੀ ਮੈਂ thank ਕਰਦੀ ਹਾਂ ਜਤਿੰਦਰ ਸਰ ਦਾ, ਜਿਨ੍ਹਾਂ ਨੇ ਸਾਈਬਰ ਸੈੱਲ ਦੇ। ਸਰ, ਮੈਂ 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 ਆਲਰੇਡੀ ਮੈਂਸ਼ਨ ਕਰ ਦਿੱਤਾ ਤੁਹਾਨੂੰ ਕਿ ਫੋਨ ਤਾਂ ਚਲੋ ਮੈਂ ਕਿਹਾ ਤਾਂ ਅਸੀਂ ਗੁੰਮ ਗਿਆ ਤੇ ਚਲੋ ਠੀਕ ਹੈ, ਫੋਨ ਤਾਂ ਜਿਵੇਂ ਸਰ ਐਸਐਸਪੀ ਸਾਹਿਬ ਨੇ ਵੀ ਦੱਸਿਆ ਕਿ ਫੋਨ ਇੱਕ ਡਿਵਾਈਸ ਨਹੀਂ ਹੁੰਦੀ। ਇਹ ਸਪੈਸ਼ਲੀ ਮੈਂ ਜ਼ਿਆਦਾ ਭਾਵੁਕ ਵੀ ਹੋਈ ਹਾਂ, ਜ਼ਿਆਦਾ thank ਇਸ ਲਈ ਕਰ ਰਹੀ ਹਾਂ ਕਿਉਂਕਿ ਇਹ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਸੀਗੀ।